ਅੱਜ ਅਸੀਂ ਤੁਹਾਡੇ ਸਾਹਮਣੇ ਬਾਬਾ ਬੁੱਲੇ ਸ਼ਾਹ ਜੀ ਦੀ ਚੀਵਨੀ ਲੈ ਕੇ ਪੇਸ਼ ਆਂ ਜਿਨ੍ਹਾਂ ਦੀਆਂ ਕਵਿਤਾਵਾਂ ਅਕਸਰ ਤੁਸੀਂ ਸਾਡੇ YouTube ਚੈਨਲ ਤੇ ਸੁਣਦੇ ਰਹਿੰਦੇ ਹੋ ਬੁੱਲੇ ਸ਼ਾਹ ਪੰਜਾਬ ਦਾ ਇੱਕ ਪ੍ਰਸਿੱਧ ਸੂਫੀ ਦਰवेश ਅਤੇ ਪੰਜਾਬੀ ਦਾ ਇੱਕ ਮਹਾਨ ਸੂਫੀ ਕਵੀ ਹੈ ਉਸਨੇ ਪੰਜਾਬੀ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਦੀ ਰਚਨਾ ਕੀਤੀ ਖਾਸ ਤੌਰ ਤੇ ਉਸ ਦੀਆਂ ਲਿਖੀਆਂ ਕਾਫੀਆਂ ਬਹੁਤ ਪ੍ਰਸਿੱਧ ਹਨ ਤੇ ਅਕਸਰ ਸੂਫੀ ਦੀਆਂ ਮਹਿਫਲਾਂ ਵਿੱਚ ਕਵਾਲੀ ਗਾਉਣ ਵਾਲਿਆਂ ਦੁਆਰਾ ਗਾਈਆਂ ਜਾਂਦੀਆਂ ਹਨ ਬੁੱਲੇ ਸ਼ਾਹ ਦਾ ਅਸਲੀ ਨਾਮ ਅਬਦੁੱਲਾਹ ਸੀ ਉਸਦੇ ਪਿਤਾ ਦਾ ਨਾਮ ਸਕੀ ਮੁਹੰਮਦ ਦਰਵੇਸ਼ ਸੀ ਬੁੱਲੇ ਸ਼ਾਹ ਦਾ ਜਨਮ 1680 ਵਿੱਚ ਜ਼ਿਲ੍ਹਾ ਲਾਹੌਰ ਦੇ ਸ਼ਹਿਰ ਕਸੂਰ ਨੇੜੇ ਪਿੰਡ ਪਾਂਡੋਕੇ ਵਿੱਚ ਹੋਇਆ ਜੋ ਹੁਣ ਪਾਕਿਸਤਾਨ ਵਿੱਚ ਹੈ ਬੁੱਲੇ ਸ਼ਾਹ ਦਾ ਪਿਤਾ ਪਿੰਡ ਦੀ ਮਸਜਿਦ ਵਿੱਚ ਨਮਾਜ਼ ਪੜਾਇਆ ਕਰਦਾ ਸੀ ਅਤੇ ਇਸ ਦੇ ਨਾਲ-ਨਾਲ ਪਿੰਡ ਦੇ ਬੱਚਿਆਂ ਨੂੰ ਅਰਬੀ ਉਰਦੂ ਅਤੇ ਫਾਰਸੀ ਆਦਿ ਪਛਾਵਾ ਦੀ ਸਿੱਖਿਆ ਵੀ ਦਿੰਦਾ ਸੀ ਬੁੱਲੇ ਸ਼ਾਹ ਨੇ ਮੁੱਢਲੀ ਵਿਦਿਆ ਆਪਣੇ ਪਿਤਾ ਪਾਸੋਂ ਹੀ ਪ੍ਰਾਪਤ ਕੀਤੀ ਛੋਟੀ ਉਮਰੇ ਪੜ੍ਹਾਈ ਦੇ ਨਾਲ-ਨਾਲ ਉਸ ਨੇ ਡੰਗਰ ਚਾਰਨ ਦਾ ਕੰਮ ਵੀ ਕੀਤਾ ਵੱਡਾ ਹੋਇਆ ਤਾਂ ਉਚੇਰੀ ਵਿਦਿਆ ਲਈ ਪਿੰਡ ਛੱਡ ਕੇ ਕਸੂਰ ਸ਼ਹਿਰ ਚਲਾ ਗਿਆ ਕਸੂਰ ਜਾ ਕੇ ਬੁੱਲੇ ਸ਼ਾ حضرت ਗੁਲਾਮ ਮਰਤਜ਼ਾ ਦਾ ਸ਼ਗird ਬਣ ਗਿਆ ਜੋ ਅਰਬੀ ਫਾਰਸੀ ਦਾ ਉੱਚ ਕੋਟੀ ਦਾ ਵਿਦਵਾਨ ਸੀ ਇੱਥੇ ਰਹਿ ਕੇ ਬੁੱਲੇ ਸ਼ਾ ਨੇ ਬਹੁਤ ਉਚੇਰੀ ਵਿਦਿਆ ਹਾਸਲ ਕੀਤੀ ਬੁੱਲੇ ਸ਼ਾ ਇੱਕ ਵਿਦਵਾਨ ਪੁਰਖ ਸੀ ਜਿਸ ਨੂੰ ਪੰਜਾਬੀ ਪੰਜਾਬੀ ਭਾਸ਼ਾ ਤੇ ਸਾਹਿਤ ਦੇ ਨਾਲ-ਨਾਲ ਅਰਬੀ ਫਾਰਸੀ ਪਸ਼ਾਵਾਂ ਭਾਰਤੀ ਤੇ ਇਸਲਾਮੀ ਦਰਸ਼ਨ ਰਹੇ ਸਵਾਦ ਇਤਿਹਾਸ ਅਤੇ ਮਿਥਿਹਾਸ ਬਾਰੇ ਵਿਸ਼ਾਲ ਜਾਣਕਾਰੀ ਸੀ ਬੁੱਲੇ ਸ਼ਾ ਫਕਰ ਕਿਸਮ ਦਾ ਦਰवेश ਬੰਦਾ ਸੀ ਅਤੇ ਉਸ ਦੀਆਂ ਰੁਚੀਆਂ ਅਧਿਆਤਮਿਕ ਸਨ ਪਰੰਤੂ ਜਿਵੇਂ ਵਾਰਿਸ਼ਾ ਨੇ ਕਿਹਾ ਹੈ ਬਿਨਾ মুর্ਸ਼ਦ ਰਾਹ ਨਾ ਹਾਥੀ ਆਉਂਦੇ ਦੁੱਧ ਬਾਦ ਨਾ ਰਜਦੀ ਖੀਰ ਮੀਆਂ ਠੀਕ ਇਸੇ ਤਰ੍ਹਾਂ ਬੁੱਲੇ ਸ਼ਾ ਨੂੰ ਵੀ ਇੱਕ ਅਜਿਹੇ ਕਾਮਲ মুর্ਸ਼ਦ ਦੀ ਲੋੜ ਮਹਿਸੂਸ ਹੋਈ ਜੋ ਉਸ ਨੂੰ ਇਸ ਦੁਨੀਆ ਤੇ ਇਸ ਨੂੰ ਬਣਾਉਣ ਵਾਲੇ ਰੱਬ ਦੇ ਗੁਜੇ ਪੈਦਾ ਬਾਰੇ ਸਮਝਾ ਸਕੇ ਅਤੇ ਉਸ ਰੱਬ ਨੂੰ ਪ੍ਰਾਪਤ ਕਰਨ ਦਾ ਗੁਰੂ ਵੀ ਦੱਸ ਦੇਵੇ ਸੋ ਬੁੱਲੇ ਸ਼ਾ ਨੇ ਮੁਰਸ਼ਦ ਦੀ ਢੂੰਡ ਪਾਲ ਸ਼ੁਰੂ ਕਰ ਦਿੱਤੀ ਪਤਾ ਚੱਲਿਆ ਕਿ ਲਾਹੌਰ ਵਿਖੇ ਇੱਕ ਸ਼ਾ ਇਨਾਇਤ ਕਾਦਰੀ ਹੈ ਜੋ ਬਹੁਤ ਪਹੁੰਚਿਆ ਹੋਇਆ ਬਜ਼ੁਰਗ ਹੈ ਬੁੱਲੇ ਸ਼ਾ ਉਹਨਾਂ ਦੀ ਖਿਦਮਤ ਵਿੱਚ ਜਾ ਹਾਜ਼ਰ ਹੋਇਆ ਸ਼ਾ ਇਨਾਇਤ ਉਸ ਵੇਲੇ ਗੰਡਿਆਂ ਦੀ ਪਨੀਰੀ ਨੂੰ ਇੱਕ ਬੰਨੇ ਨੂੰ ਪੁੱਟ ਕੇ ਦੂਜੇ ਪਾਸੇ ਲਾ ਰਿਹਾ ਸੀ ਬੁੱਲੇ ਸ਼ਾਹ ਨੂੰ ਵੇਖ ਕੇ ਸ਼ਾਹ ਨੇ ਪੁੱਛਿਆ ਜੁਵਾਨਾ ਕਿਸ ਕੰਮ ਲਈ ਆਏਂ ਤੈਨੂੰ ਸਾਥੋਂ ਕੀ ਮਤਲਬ ਹੈ ਬੁੱਲੇ ਸ਼ਾਹ ਨੇ ਇੱਕ ਸੱਚੇ ਜਗਿਆਸੂ ਵਾਂਗ ਬੇਨਤੀ ਕੀਤੀ ਕਿਹਾ ਸ਼ਾਹ ਜੀ ਮੈਂ ਰੱਬ ਦਾ ਰਾਹ ਪੁੱਛਣ ਆਇਆ ਹਾਂ ਰੱਬ ਨੂੰ ਕਿਵੇਂ ਪਾਈਦਾ ਹੈ ਸ਼ਾਹ ਇਨਾਇਤ ਮੁਸਕਰਾ ਕੇ ਬੋਲਿਆ ਬੁੱਲਿਆ ਰੱਬ ਦਾ ਕੀ ਪਉਣਾ ਇਧਰੋਂ ਪੁੱਟਣਾ ਤੇ ਉਧਰ ਲਾਉਣਾ ਸ਼ਾਹ ਦਾ ਭਾਵ ਸਪਸ਼ਟ ਸੀ ਕਿ ਆਪਣੇ ਮਨ ਨੂੰ ਦੁਨੀਆਦਾਰੀ ਦੇ ਝਮੇਲਿਆਂ ਤੋਂ ਹਟਾ ਕੇ ਰੱਬ ਵਾਲੇ ਪਾਸੇ ਲਾਉਣ ਨਾਲ ਹੀ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ ਇਸ ਰمز ਨੇ ਬੁੱਲੇ ਸ਼ਾਹ ਦੇ ਦਿਲ ਉਤੇ ਡੂੰਗਾ ਅਸਰ ਕੀਤਾ ਬੁੱਲੇ ਸ਼ਾਹ ਸ਼ਾਹ ਇਨਾਇਤ ਦੇ ਚਰਨੀ ਟਿਕ ਪਿਆ ਅਤੇ ਉਹਨਾਂ ਨੂੰ ਆਪਣਾ ਮੁਰਸ਼ਿਦ ਤਾਰਨ ਕਰ ਲਿਆ ਸ਼ਾ ਇਨਾਇਤ ਸੂਫੀਆਂ ਦੇ ਕਾਦਰੀ ਫਿਰਕੇ ਨਾਲ ਸੰਬੰਧ ਰੱਖਦਾ ਸੀ ਪੰਜਾਬ ਵਿੱਚ ਇਸ ਕਾਦਰੀ ਫਿਰਕੇ ਦਾ ਸਭ ਤੋਂ ਪ੍ਰਸਿੱਧ ਅਤੇ ਮਹਾਨ ਬਜ਼ੁਰਗ ਸਾਈ ਮੀਆਂ ਮੀਰ ਸੀ ਸ਼ਾ ਇਨਾਇਤ ਤੇ ਮੀਆਂ ਮੀਰ ਦਾ ਨੇੜੇ ਦਾ ਸੰਬੰਧ ਦੱਸਿਆ ਜਾਂਦਾ ਹੈ ਕਾਦਰੀ ਦਾ murid ਹੋਣ ਕਰਕੇ ਬੁੱੱਲੇ ਸ਼ਾ ਵੀ ਕਾਦਰੀ ਸੂਫੀ ਸੀ ਬੁੱੱਲੇ ਸ਼ਾ ਦਾ ਸੰਬੰਧ ਸੈਦ ਘਰਾਣੇ ਨਾਲ ਸੀ ਜੋ ਆਪਣੇ ਆਪ ਨੂੰ ਦੂਜਿਆਂ ਤੋਂ ਉੱਤਮ ਸਮਝਦਾ ਸੀ ਬੁੱਲੇ ਸ਼ਾਹ ਦਾ ਮੁਰਸ਼ਿਦ ਅਰਾਈ ਜਾਤ ਨਾਲ ਸੰਬੰਧ ਰੱਖਦਾ ਸੀ ਜਦੋਂ ਬੁੱਲੇ ਸ਼ਾਹ ਦੇ ਘਰਦਿਆਂ ਅਤੇ ਰਿਸ਼ਤੇਦਾਰਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਇਸਨੇ ਇੱਕ ਅਰਾਈ ਨੂੰ ਆਪਣਾ ਮੁਰਸ਼ਿਦ ਧਾਰਨ ਕੀਤਾ ਹੈ ਤਾਂ ਉਹਨਾਂ ਨੇ ਬੁੱਲੇ ਸ਼ਾਹ ਨੂੰ ਸਮਝਾਇਆ ਕਿ ਛੋਟੀ ਜਾਤ ਦੇ ਬੰਦੇ ਨੂੰ ਆਪਣਾ ਮੁਰਸ਼ਿਦ ਨਾ ਬਣਾਵੇ ਪਰੰਤੂ ਬੁੱਲੇ ਸ਼ਾਹ ਅਰੰਭ ਤੋਂ ਹੀ ਹਰ ਤਰ੍ਹਾਂ ਦੇ ਧਾਰਮਿਕ ਅਤੇ ਜਾਤ ਪਾਤ ਦੇ ਭੇਦ ਭਾਵ ਦੇ ਵਿਰੁੱਧ ਸੀ ਇਸ ਲਈ ਉਸਨੇ ਕਿਸੇ ਦੀ ਪ੍ਰਵਾਣਾ ਨਾ ਕੀਤੀ ਅਤੇ ਸਾਰੀ ਉਮਰ ਸ਼ਾ ਅਨਾਈਤ ਦਾ ਮਰੀਦ ਬਣਿਆ ਰਿਹਾ ਬੁੱਲੇ ਸ਼ਾ ਨੂੰ ਇਸ ਗੱਲ ਦਾ ਭਲੀ ਭਾਤ ਗਿਆ ਸੀ ਕਿ ਇਸਲਾਮ ਧਰਮ ਵਿੱਚ ਜਾਤ ਪਾਤ ਨਾਂ ਦੀ ਕੋਈ ਚੀਜ਼ ਨਹੀਂ ਹੈ ਬੁੱਲੇ ਸ਼ਾ ਨੂੰ ਆਪਣੇ ਮੁਰਸ਼ਿਦ ਵਿੱਚ ਅਪਾਰ ਸ਼ਰਧਾ ਸੀ ਉਹ ਉਸੇ ਨੂੰ ਆਪਣਾ ਰਹਿਬਰ ਤੇ ਸੰਸਾਰ ਰੂਪੀ ਸਾਗਰ ਤੋਂ ਪਾਰ ਲਗਾਉਣ ਵਾਲਾ ਮੰਨਦਾ ਹੈ ਮੇਰਾ ਮੁਰਸ਼ਿਦ ਸ਼ਾ ਇਨਾਇਤ ਉਹੋ ਲੰਗਾਏ ਪਾਰ ਆਪਣੇ ਮੁਰਸ਼ਿਦ ਦੇ ਇੰਤਕਾਲ ਤੋਂ ਬਾਅਦ ਬੁੱਲੇ ਸ਼ਾ 30 ਸਾਲ ਤੱਕ ਉਸ ਦੀ ਕਦੀ ਤੇ ਬੈਠਾ ਲੋਕਾਂ ਨੂੰ ਰੋਹਾਨੀ ਸਿੱਖਿਆ ਦਿੰਦਾ ਰਿਹਾ ਸ਼ਾ ਇਨਾਇਤ ਦੇ ਨਾਲ-ਨਾਲ ਬੁੱਲੇ ਸ਼ਾ ਹਜ਼ਰਤ ਮੁਹੰਮਦ ਨੂੰ ਵੀ ਆਪਣਾ ਖਾਸ ਹੀਲਾ ਤੇ ਰਾਹ ਦਿਸੇ ਰਾਮੰਦਾ ਹੈ ਬੁੱਲੇ ਸ਼ਾ 18ਵੀਂ ਸਦੀ ਦਾ ਪ੍ਰਮੁੱਖ ਸੂਫੀ ਕਵੀ ਹੋਇਆ ਹੈ ਪੰਜਾਬੀ ਵਿੱਚ ਉਸਨੇ ਜੋ ਕਲਾਮ ਰਚਿਆ ਉਸ ਵਿੱਚ ਉਸ ਦੀ 156 ਕਾਫੀਆਂ 99 ਦੋਹੜੇ 40 ਗੰਢਾਂ 3 ਸ਼ਰੀਫੀਆਂ ਇੱਕ ਅਠਵਾਰਾ ਅਤੇ ਇੱਕ ਬਾਰਾਮਾ ਸ਼ਾਮਲ ਹੈ ਬੁੱਲੇ ਸ਼ਾਹ ਦੀ ਇਹ ਸਾਰੀਆਂ ਕਵਤਾਂ ਫਕੀਰ ਮੁਹੰਮਦ ਫਕੀਰ ਦੁਆਰਾ ਫਾਰਸੀ ਅਕਰਾਂ ਵਿੱਚ ਸੰਪਾਦਿਤ ਪੁਸਤਕ ਕੁਲੀਆਤ ਇਹ ਬੁੱਲੇ ਸ਼ਾਹ ਅਤੇ ਗੁਰਦੇਵ ਸਿੰਘ ਦੁਆਰਾ ਸੰਪਾਦਿਤ ਕਲਾਮ ਬੁੱਲੇ ਸ਼ਾਹ ਵਿੱਚ ਉਪਲਬਧ ਹੈ ਬੁੱਲੇ ਸ਼ਾਹ ਦੀ ਕਾਵਿ ਰਚਨਾ ਵਿੱਚ ਕਾਫੀਆਂ ਦੀ ਗਿਣਤੀ ਵਧੇਰੇ ਹੈ ਅਤੇ ਉਸ ਦੀ ਪ੍ਰਸਿੱਧੀ ਦਾ ਕਾਰਨ ਵੀ ਉਸ ਦੀਆਂ ਕਾਫੀਆਂ ਹੀ ਹਨ ਬੁੱਲੇ ਸ਼ਾਹ ਦੀਆਂ ਕਾਫੀਆਂ ਵਿੱਚ ਰਹਿਸਵਾਦੀ ਵਿਚਾਰ ਪੇਸ਼ ਹੋਏ ਹਨ ਅਤੇ ਬਾਕੀ ਰਚਨਾ ਵਿੱਚ ਵਿਰਾਦੀਆਂ ਭਾਵਨਾਵਾਂ ਦੀ ਪੇਸ਼ਕਸ਼ ਹੈ ਉਸ ਦੀ ਸਮੁੱਚੀ ਰਚਨਾ ਵਿੱਚ ਪੇਸ਼ ਹੋਏ ਵਿਚਾਰ ਸੰਖੇਪ ਵਿੱਚ ਇਸ ਤਰ੍ਹਾਂ ਹਨ ਬੁੱਲੇ ਸ਼ਾਹ ਅਨੁਸਾਰ ਰੱਬ ਇੱਕ ਹੈ ਜਿਸ ਨੇ ਸਾਰੀ ਦੁਨੀਆ ਤੇ ਸਾਰੇ ਮਨੁੱਖ ਬਣਾਏ ਹਨ ਉਸ ਰੱਬ ਨਾਲ ਇਸ਼ਕ ਜਾਂ ਪ੍ਰੇਮ ਉਸ ਦੇ ਵਿਚਾਰਾਂ ਦਾ ਕੇਂਦਰੀ ਤੁਰਾ ਹੈ ਬੁੱਲੇ ਸ਼ਾਹ ਅਨਸਾਰ ਸੱਚੇ ਦਿਲ ਨਾਲ ਰੱਬ ਨੂੰ ਯਾਦ ਕਰਨਾ ਅਤੇ ਉਸ ਦੇ ਬੰਦਿਆਂ ਨੂੰ ਪਿਆਰ ਕਰਨਾ ਹੀ ਰੱਬ ਨਾਲ ਇਸ਼ਕ ਕਰਨਾ ਹੈ ਅਤੇ ਇਹੀ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੈ ਆਪਣੇ ਦਿਲ ਨੂੰ ਰੱਬ ਨਾਲ ਜੋੜਨਾ ਹੀ ਉਸ ਦੀ ਸੱਚੀ ਬਾਤ ਜਾਪਕਤੀ ਹੈ ਉਹ ਅਜਿਹੇ ਕਰਮ ਕਾਂਡਾਂ ਨੂੰ ਪਸੰਦ ਨਹੀਂ ਕਰਦਾ ਜੋ ਕੇਵਲ ਲੋਕਾਂ ਨੂੰ ਵਿਕਾਉਣ ਲਈ ਕੀਤੇ ਜਾਂਦੇ ਹਨ ਉਸ ਸੰਸਾਰ ਦੂਜੇ ਮਨੁੱਖਾਂ ਨਾਲ ਪਿਆਰ ਤੇ ਹਮਦਰਦੀ ਹੀ ਮਨੁੱਖ ਦਾ ਅਸਲ ਕਰਤਵ ਹੈ ਬੁੱਲੇ ਸ਼ਾ ਆਖਦਾ ਹੈ ਕਿ ਸੰਸਾਰ ਨਾਸ਼ਵਾਨ ਹੈ ਮਨੁੱਖ ਨੇ ਸਦਾ ਇਸ ਸੰਸਾਰ ਵਿੱਚ ਨਹੀਂ ਰਹਿਣਾ ਇਹ ਜੀਵਨ ਬੰਦੇ ਨੂੰ ਇੱਕ ਵਾਰ ਹੀ ਮਿਲਦਾ ਹੈ ਜਿਸ ਨੂੰ ਰੱਬ ਦੇ ਮਾਰਗ ਤੇ ਚੱਲ ਕੇ ਸਫਲ ਬਣਾਇਆ ਜਾ ਸਕਦਾ ਹੈ ਇਸ ਲਈ ਮਨੁੱਖ ਨੂੰ ਸੰਭਲ ਕੇ ਇਸ ਸੰਸਾਰ ਵਿੱਚ ਵਿਚਰਨਾ ਚਾਹੀਦਾ ਹੈ ਕੁਰਾਨ ਸ਼ਰੀਫ ਵਿੱਚ ਰੱਬ ਆਖਦਾ ਹੈ ਕਿ ਮੈਂ ਮਨੁੱਖ ਦੀ ਸ਼ਰਕ ਕੋ ਵੀ ਜ਼ਿਆਦਾ ਉਸ ਦੇ ਨੇੜੇ ਹਾਂ ਬੁੱਲੇ ਸ਼ਾਹ ਸੰਸਾਰ ਵੀ ਰੱਬ ਹਰਥਾ ਹੈ ਸੰਸਾਰ ਦੇ ਕਣਕਣ ਵਿੱਚੋਂ ਵਸਿਆ ਹੋਇਆ ਹੈ ਉਸ ਨੂੰ ਪ੍ਰਾਪਤ ਕਰਨ ਲਈ ਕਿਤੇ ਬਾਹਰ ਪਟ ਅੰਦੀ ਲੋੜ ਨਹੀਂ ਬਸ ਆਪਣੇ ਦਿਲ ਨੂੰ ਉਸ ਨਾਲ ਜੋੜੋ ਤੁਹਾਨੂੰ ਹਰ ਚੀਜ਼ ਵਿੱਚ ਉਸ ਦੇ ਦਰਸ਼ਨ ਹੋ ਸਕਦੇ ਹਨ ਜਦੋਂ ਮਨੁੱਖ ਸੱਚੇ ਦਿਲੋਂ ਰੱਬ ਨੂੰ ਯਾਦ ਕਰਦਾ ਹੈ ਉਸ ਨਾਲ ਇਸ਼ਕ ਕਰਦਾ ਹੈ ਅਤੇ ਉਸ ਨੂੰ ਆਪਣੇ ਦਿਲ ਵਿੱਚ ਵਸਾਉਂਦਾ ਹੈ ਤਾਂ ਮਨੁੱਖ ਦਾ ਆਪਾ ਖਤਮ ਹੋ ਜਾਂਦਾ ਹੈ ਬੰਦੇ ਨੂੰ ਆਪਣੇ ਅੰਦਰ ਤੇ ਬਾਹਰ ਰੱਬ ਹੀ ਨਜ਼ਰ ਆਉਂਦਾ ਹੈ ਉਸ ਦੀ ਮੈਂ ਨਹੀਂ ਰਹਿੰਦੀ ਕੇਵਲ ਤੂੰ ਹੀ ਤੂੰ reh ਜਾਂਦਾ ਹੈ ਬੁੱਲੇ ਸ਼ਾ ਆਖਦਾ ਹੈ ਰਾਂਝਾ ਰਾਂਝਾ ਕਰਦੀਨੀ ਮੈਂ ਆਪੇ ਰਾਂਝਾ ਹੋਈ ਬੁੱਲੇ ਸ਼ਾ ਦੀਆਂ ਨਜ਼ਰਾਂ ਵਿੱਚ ਸਾਰੇ ਮਨੁੱਖ ਇੱਕੋ ਜਿਹੇ ਹਨ ਕਿਉਂਕਿ ਸਭ ਰੱਬ ਨੇ ਪੈਦਾ ਕੀਤੇ ਹੋਏ ਹਨ ਉਹ ਸੰਸਾਰ ਧਰਮਾਂ ਦਾ ਵਖਰੇਵਾ ਮਨੁੱਖਾਂ ਦਾ ਵਕਰੀਵਾ ਨਹੀਂ ਇਸ ਲਈ ਸਭ ਨੂੰ ਮਿਲ ਕੇ ਪਿਆਰ ਨਾਲ ਰਹਿਣਾ ਚਾਹੀਦਾ ਹੈ ਮਨੁੱਖਾਂ ਨੂੰ ਹਰ ਤਰ੍ਹਾਂ ਦੇ ਧਾਰਮਿਕ ਪੇਦ ਪਾਵ ਨੂੰ ਛੱਡ ਦੇਣਾ ਚਾਹੀਦਾ ਹੈ ਉਹ ਦੇਹ ਲੋਕਾਂ ਦਾ ਸਖਤ ਵਿਰੋਧ ਕਰਦਾ ਹੈ ਜੋ ਧਰਮ ਦੇ ਨਾਂ ਤੇ ਲੋਕਾਂ ਵਿੱਚ ਨਫ਼ਰਤ ਪੈਦਾ ਕਰਦੇ ਹਨ ਅਤੇ ਧਰਮ ਦੇ ਮੰਚਾ ਹੇਅ ਕੱਢ ਕੇ ਭੋਲੇ-ਪਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ ਧਾਰਮਿਕ ਸਹਿਨਸ਼ੀਲਤਾ ਉਦਾਰਤਾ ਮਨੁੱਖੀ ਭਾਈਚਾਰੇ ਤੇ ਰਵਾਧਾਰੀ ਦਾ ਸੰਦੇਸ਼ ਬੁੱਲੇ ਸ਼ਾਹ ਨੇ ਆਪਣੇ ਕਲਾਮ ਵਿੱਚ ਥਾਂ-ਥਾਂ ਦਿੱਤਾ ਹੈ। ਕਲਾ ਪੱਕ ਤੋਂ ਬੁੱਲੇ ਸ਼ਾਹ ਦੀ ਸਾਰੀ ਰਚਨਾ ਉੱਤਮ ਹੈ। ਲੈ ਤੇ ਰਵਾਨੀ ਤੇ ਸਾਰੇ ਕਲਾਮ ਵਿੱਚ ਮੌਜੂਦ ਹੈ। ਉਸ ਦੀਆਂ ਕਾਫੀਆਂ ਉਸਾਨੀ ਨਾਲ ਸੰਗੀਤ ਸਹਿਤ ਗਾਇਆ ਜਾ ਸਕਦਾ ਹੈ। ਬੁੱਲੇ ਸ਼ਾਹ ਨੇ ਆਪਣੀ ਕਵਤਾਂ ਨੂੰ ਜਨ ਜੀਵਨ ਦੇ ਬਹੁਤ ਨੇੜੇ ਰੱਖਿਆ ਹੈ। ਆਪਣੇ ਵਿਚਾਰਾਂ ਨੂੰ ਸਮਝਾਉਣ ਲਈ ਉਸ ਨੇ ਘਰੇਲੂ ਜੀਵਨ ਵਿੱਚੋਂ ਤਿੰਨ ਤੇ ਪ੍ਰਤੀਕ ਲਏ ਹਨ। ਬੁੱਲੇ ਸ਼ਾਹ ਰਬਲੀ ਸ਼ੋ ਪਿਆ ਵਰ ਮਾਹੀ ਰਾਂਝਾ ਅਤੇ ਆਪਣੇ ਲਈ ਜਾਂ ਜੀਵਾਤਮਾ ਲਈ ਹੀਰ ਵਰਦੀ ਕਮਲੀ ਆਦ ਪ੍ਰਤੀਕ ਵਰਤਦਾ ਹੈ ਇਹਨਾਂ ਚਿੰਨਾ ਪ੍ਰਤੀਕਾਂ ਕਰਕੇ ਅਤੇ ਪੰਜਾਬ ਦੇ ਪਿੰਡੂ ਦ੍ਰਿਸ਼ਾਂ ਦੀਆਂ ਉਦਾਹਰਨਾਂ ਜਿਵੇਂ ਖੂਹ ਤੇ ਪਾਣੀ ਪਰਦੀਆਂ ਮਟਿਆਰਾਂ ਤੇ ਚਰਖੇ ਕੱਤਦੀਆਂ ਇਸਤਰੀਆਂ ਆਦ ਕਰਕੇ ਕਿ ਉਸ ਦੀ ਕਵਿਤਾ ਵਿੱਚੋਂ ਪੰਜਾਬੀਅਤ ਦਾ ਰੰਗ ਚਲਕਦਾ ਸਾਫ਼ ਨਜ਼ਰ ਆਉਂਦਾ ਹੈ ਬੁੱਲੇ ਸ਼ਾਹ ਦੇ ਕਲਾਮ ਦੀ ਭਾਸ਼ਾ ਆਮ ਲੋਕਾਂ ਦੇ ਪੱਧਰ ਦੀ ਹੈ ਅਤੇ ਆਸਾਨੀ ਨਾਲ ਸਮਝ ਆ ਸਕਦੀ ਹੈ ਪੰਜਾਬੀ ਦੇ ਇਸ ਸੂਫੀ ਕਵੀ ਦਾ ਇੰਤਕਾਲ 1758 ਵਿੱਚ ਕਸੂਰ ਵਿਖੇ ਹੋਇਆ ਤੇ ਉੱਥੇ ਇਸ ਦਾ ਮਜ਼ਾਰ ਹੈ ਪਰੰਤੂ ਤੇਰੇ ਮਨੁੱਖੇ ਦਰਸ਼ਾਂ ਦਾ ਧਾਰ ਨਹੀਂ ਹੋਣ ਕਰਕੇ ਅੱਜ ਬੁੱਲੇ ਸ਼ਾਹ ਅਤੇ ਉਸ ਦਾ ਕਲਾਮ ਅਮਰ ਹੈ